ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ETT 2364 ਨੂੰ ਲੈ ਕੇ ਇੱਕ ਨਵੀਂ Update ਹੈ। ਇਹ Update ਅੱਜ ਦੇ ਕੇਸ ਦੇ ਰਿਗਾਰਡਿੰਗ ਹੈ ਔਰ ਜੋ ਕੈਂਡੀਡੇਟ ਪੁੱਛ ਰਹੇ ਆ ਕਿ ਸਾਡੀ DV ਹੁਣ ਹੋਏਗੀ ਜਾਂ ਨਹੀਂ, ਉਹਨਾਂ ਨੂੰ ਲੈ ਕੇ ਹੈ ਔਰ ਕੱਲ BEd ਵਾਲੇ ਕੇਸ ਨੂੰ ਲੈ ਕੇ ਹੈ। ਸੋ ਸਾਰੇ ਜਿੰਨੇ ਵੀ ਸਾਥੀ ਆ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ। ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਇੱਕ ਨਵੀਂ Update ਆਈ ਹੈ ਅੱਜ ਦੇ ਕੇਸ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਪਹਿਲਾਂ ਜਦੋਂ ਕੇਸ ਦੀ ਹੀਅਰਿੰਗ ਹੋਈ ਸੀ ਤਾਂ ਉੱਥੇ ਸ਼ੋ ਹੋ ਰਿਹਾ ਸੀ ਕਿ notice of motion plus stay ਔਰ ਤਰੀਕ ਮੈਂਸ਼ਨ ਸੀ 1/7/2024। ਲੇਕਿਨ ਇਸ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਹੋਇਆ ਹੈ ਵਿਭਾਗ ਦੀ ਵੈਬਸਾਈਟ ਤੇ। ਜੇਕਰ ਤੁਸੀਂ ਇਸ ਕੇਸ ਨੂੰ ਦੁਬਾਰਾ ਓਪਨ ਕਰੋਗੇ, ਠੀਕ ਹੈ, ਜੋ 135 ਨੰਬਰ ਸੀਰੀਅਲ ਤੇ ਹੈ, ਜਿਵੇਂ ਕਿ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ, ਤਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਕੀਤਾ ਗਿਆ। ਉਹ ਕੀ ਹੈ ਕਿ ਇੰਟਰਿਮ ਰਿਲੀਫ ਜੋ ਹੈ ਉਹ ਹੁਣ ਸਟੇਟਸ ਸ਼ੋ ਹੋ ਰਿਹਾ, ਠੀਕ ਹੈ। ਪਹਿਲਾਂ ਜੋ ਹੈ ਉਹ ਕੀ ਸ਼ੋ ਹੋ ਰਿਹਾ ਸੀ? Notice of motion plus stay. ਹੁਣ ਸਟੇ ਵਗੈਰਾ ਕੁਛ ਨਹੀਂ ਆ ਰਿਹਾ ਸਟੇਟਸ ਤੇ। ਔਰ ਇਸ ਤੋਂ ਇਲਾਵਾ ਜੋ ਡੇਟ ਹੈ, ਡੇਟ ਤਾਂ ਉਹੀ ਹੈ ਕਿ 1/7/2024 ਨੂੰ ਇਸ ਦੀ ਹੀਅਰਿੰਗ ਹੋਏਗੀ, ਠੀਕ ਹੈ। ਸੋ ਜੋ ਕੈਂਡੀਡੇਟ ਪੁੱਛ ਰਹੇ ਆ ਕਿ ਅਸੀਂ ਸਕਰੂਟਨੀ ਲਈ ਜਾਈਏ ਜਾਂ ਨਾ ਜਾਈਏ, ਜਿਨ੍ਹਾਂ ਦੀ ਕੱਲ੍ਹ DV ਹੈ, ਉਹ ਜਾਓ, ਕਿਉਂਕਿ ਡਿਪਾਰਟਮੈਂਟ ਜੇਕਰ ਕੋਈ ਨੋਟਿਸ ਕੱਢੇਗਾ ਕਿ DV ਨਹੀਂ ਹੋਣੀ ਤਾਂ ਨਹੀਂ ਜਾਣਾ। ਅਦਰਵਾਈਜ਼ ਤੁਸੀਂ ਜੋ ਸ਼ਡਿਊਲ ਡਿਪਾਰਟਮੈਂਟ ਦੇ ਵੱਲੋਂ ਜਾਰੀ ਕੀਤਾ ਹੋਇਆ, ਤੁਸੀਂ ਆਪਣੇ ਉਸ ਸ਼ਡਿਊਲ ਦੇ ਅਕੋਰਡਿੰਗ ਡਾਕੂਮੈਂਟ ਵੈਰੀਫਿਕੇਸ਼ਨ ਲਈ ਜ਼ਰੂਰ ਜਾਇਓ, ਠੀਕ ਹੈ। ਉਸ ਤੋਂ ਇਲਾਵਾ ਇਹ ਤੁਹਾਨੂੰ ਮੈਂ ਦੁਬਾਰਾ ਦਿਖਾ ਦਿੰਦਾ। ਜਦੋਂ ਹੁਣ Update ਹੋਇਆ ਤਾਂ ਇਹ 135 ਨੰਬਰ ਸੀਰੀਅਲ ਤੇ ਜੋ Mahavir Singh and other versus State of Punjab and other, ਇਸ ਦੇ ਵਿੱਚ interim relief notice of motion 1/7/2024, stay ਵਾਲਾ ਜੋ ਕੋਲਮ ਸੀ ਉਹ ਹਟਾ ਦਿੱਤਾ ਗਿਆ। ਇਸ ਤੋਂ ਇਲਾਵਾ ਜੋ ਇੱਕ ਦੂਸਰਾ ਕੇਸ ਲੱਗਿਆ ਹੋਇਆ BEd ਦੇ ਵੱਲੋਂ, ਇਹ ਵਾਲਾ, ਜਿਸ ਦਾ ਕੇਸ ਨੰਬਰ ਜੋ ਹੈ CWP 14474 2024, 11 ਜੂਨ 2024 ਨੂੰ ਰਜਿਸਟਰ ਕੀਤਾ ਗਿਆ ਔਰ ਇਸ ਦੀ ਕੱਲ੍ਹ ਹੀਅਰਿੰਗ ਹੋਣੀ ਹੈ, ਠੀਕ ਹੈ। AG of Punjab ਇਸ ਦੇ ਰਿਸਪੋਂਡੈਂਟ ਐਡਵੋਕੇਟ ਨੇ ਔਰ ਇਸ ਨੂੰ ਜੋ ਹੈ ਕੋਰਟ ਨੰਬਰ ਔਰ ਸੀਰੀਅਲ ਨੰਬਰ ਜੋ ਹੈ ਉਹ ਅਲੋਟ ਹੋ ਚੁੱਕਿਆ ਹੈ, ਸੀਰੀਅਲ ਨੰਬਰ 112, ਕੋਰਟ ਨੰਬਰ 30, ਠੀਕ ਹੈ। ਇਸ ਦੇ ਵਿੱਚ ਇਸ ਦੀ ਹੀਅਰਿੰਗ ਹੋਏਗੀ। ਔਰ ਨਾਲ ਹੀ ਤੁਹਾਨੂੰ ਇੱਕ ਚੀਜ਼ ਹੋਰ ਸ਼ੋ ਹੋ ਰਹੀ ਹੋਏਗੀ ਕਿ ਇਸ ਦੇ ਵਿੱਚ ਇੱਕ CM file ਕੀਤੀ ਗਈ ਹੈ, ਠੀਕ ਹੈ। ਉਹ CM ਦਾ ਵੀ Update ਜੋ ਹੈ ਇਹ ਆ ਚੁੱਕਿਆ ਹੈ। ਇਹ ਤੁਹਾਡੇ ਸਾਹਮਣੇ CM ਬਾਰੇ ਹੈ, ਠੀਕ ਹੈ। CM ਦਾ ਨੰਬਰ ਮੈਂਸ਼ਨ ਹੈ, ਉਸ ਦਾ ਡਾਇਰੀ ਨੰਬਰ ਮੈਂਸ਼ਨ ਹੈ, ਐਡਵੋਕੇਟ ਹਰਵਿੰਦਰ ਸਿੰਘ ਸੈਣੀ ਮੈਂਸ਼ਨ ਹੈ, ਓਕੇ। ਉਸੇ ਹੀ ਕੇਸ ਦੇ ਵਿੱਚ ਇਹ ਫਾਈਲ ਕੀਤੀ ਗਈ ਹੈ ਜੋ ਮੇਨ ਕੇਸ ਹੈ। ਸੋ ਇਸ ਤੋਂ ਇਲਾਵਾ ਹੋਰ ਕੋਈ ਤੁਹਾਡਾ ਡਾਊਟ ਹੋਏ ਤਾਂ ਜ਼ਰੂਰ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰਨਾ। ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਇਸ ਚੈਨਲ ਤੇ ਜੋ ਵੀ ਜਾਣਕਾਰੀ ਦਿੱਤੀ ਜਾਂਦੀ ਹੈ, ਉਹ ਆਥੈਂਟਿਕ ਹੁੰਦੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ। ਔਰ ਇਸ ਤੋਂ ਇਲਾਵਾ ਜੋ ਡਾਕੂਮੈਂਟ ਵੈਰੀਫਿਕੇਸ਼ਨ ਚੱਲ ਰਹੀ ਹੈ, ਉਸ ਸੰਬੰਧੀ ਅਗਰ ਕੋਈ ਅਪਡੇਟ ਆਏਗੀ ਤਾਂ ਤੁਹਾਡੇ ਨਾਲ ਇਸੇ ਚੈਨਲ ਤੇ ਸਾਂਝੀ ਕੀਤੀ ਜਾਏਗੀ। ਅਗਰ ਤੁਸੀਂ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿਨ ਕੀਤਾ ਹੋਇਆ ਮਿਲੇਗਾ। So thank you so much.